ਸਤਿ ਸ਼੍ਰੀ ਅਕਾਲ ਜੀ। ਖਨੌਰੀ ਮੋਰਚੇ ਦੇ ਸਮੇਂ ਵਿੱਚ ਮੌਜੂਦ ਆਂਗੇ। ਤਕਰੀਬਨ ਗੱਲ ਕਰੀਏ ਤਾਂ 10 ਵਜੇ ਦਾ ਸਮਾਂ ਹੈਗਾ ਸਵੇਰ ਦਾ, ਤੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਰਾਤ 2 ਵਜੇ ਤੱਕ ਜਿਹੜੀ ਇੱਥੇ ਕਾਰਵਾਈ ਕੀਤੀ, ਤੇ ਹੁਣ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਇੱਥੇ ਅਗਲੀ ਕਾਰਵਾਈ ਸ਼ੁਰੂ ਕਰਨ ਲੱਗਿਆ ਹੋਇਆ ਹੈਗਾ। ਕਿਸਾਨਾਂ ਦੇ ਟਰੈਕਟਰ ਟਰਾਲੀਆਂ ਇੱਥੋਂ ਮੋਰਚੇ ਤੋਂ ਚੱਕ ਕੇ ਜਿਹੜਾ ਅੱਗੇ ਲਿਜਾਏ ਜਾ ਰਹੇ ਨੇ, ਤੇ ਅੱਗੋਂ ਹਰਿਆਣੇ ਪ੍ਰਸ਼ਾਸਨ ਨੇ ਵੀ ਆਪਣਾ ਰਸਤਾ ਖੋਲ੍ਹਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਸੋ ਇਹ ਤਸਵੀਰਾਂ ਖਨੌਰੀ ਮੋਰਚੇ ਦੀਆਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
Khanauri border ਦੀਆਂ ਇਹ ਤਸਵੀਰਾਂ ਵੀ ਬੜੀਆਂ ਅਹਿਮ ਹੋ ਜਾਂਦੀਆਂ ਨੇ। ਤੁਸੀਂ ਦੇਖੋ ਕਿਸ ਤਰੀਕੇ ਦੀ ਕਾਰਵਾਈ Khanauri border ਦੇ ਉੱਪਰ ਚੱਲੀ ਹੋਈ ਹੈ। ਇੱਕ ਨਹੀਂ, ਦੋ ਨਹੀਂ, ਤਕਰੀਬਨ 2 ਤੋਂ 3 ਹਾਈਡਰਾ ਜਿਹੜੀਆਂ ਉਹ ਇੱਥੇ ਮੌਜੂਦ ਨੇ। ਹਾਲਾਂਕਿ ਇਹਨਾਂ ਹਾਈਡਰਾਂ ਤੋਂ ਜਿਹੜਾ ਕੰਮ ਉਹ ਸ਼ਾਇਦ ਜਿਹੜੇ ਪੰਜਾਬ ਹਰਿਆਣੇ border ਦੇ ਉੱਪਰ ਹਰਿਆਣੇ ਸਰਕਾਰ ਵੱਲੋਂ ਜਿਹੜੇ ਉਹ ਪੱਥਰ ਲਾਏ ਗਏ ਨੇ ਉਹਨਾਂ ਨੂੰ ਚੁੱਕਣ ਦਾ ਕੰਮ ਲਿਆ ਜਾਣਾ ਹੈਗਾ, ਤੇ ਜਿਹੜਾ ਉਹਨਾਂ ਨੂੰ ਚੁੱਕ ਕੇ ਇੱਕ ਪਾਸੇ ਰੱਖਿਆ ਜਾਣਾ ਹੈ। ਹਾਲਾਂਕਿ ਲਾਏ ਉਹ haryana ਸਰਕਾਰ ਨੇ ਸੀ ਤੇ ਚੁੱਕ ਉਹਨਾਂ ਨੂੰ ਖਰਚਾ ਉਹਨਾਂ ਦੇ ਉੱਪਰ ਪੰਜਾਬ ਸਰਕਾਰ ਕਰ ਰਹੀ ਹੈ। ਤੁਸੀਂ ਸਿੱਧਾ ਤਰੀਕੇ ਨਾਲ ਕਹਿ ਸਕਦੇ ਹੋ ਕਿ ਪਹਿਲਾਂ ਉਹਦੇ ਉੱਤੇ ਖਰਚਾ ਹਰਿਆਣੇ ਸਰਕਾਰ ਨੇ ਕੀਤਾ ਸੀ ਉਹਨਾਂ ਨੂੰ ਲਾਉਣ ਦਾ, ਤਾਂ ਹੁਣ ਚੁੱਕਣ ਦਾ ਖਰਚਾ ਪੰਜਾਬ ਸਰਕਾਰ ਕਰ ਰਹੀ ਹੈ ਅਤੇ ਆਪਰੇਸ਼ਨ ਜਿਹੜਾ ਉਹ ਪੰਜਾਬ ਤੇ ਹਰਿਆਣੇ ਸਰਕਾਰ ਦਾ ਉਹ ਸਾਂਝਾ ਹੈਗਾ। ਪੂਰੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆਂਗੇ। ਅਸੀਂ ਇਸ ਸਮੇਂ ਜਿਹੜਾ Khanauri border ਦੇ ਉੱਪਰ ਮੌਜੂਦ ਆਂਗੇ। ਹਾਲਾਂਕਿ ਇੱਥੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੌਜੂਦ ਨਹੀਂ, ਮੀਡੀਆ ਨੂੰ ਕਵਰੇਜ ਕਰਨ ਤੋਂ ਰੋਕਿਆ ਹੋਇਆ ਹੈਗਾ, ਪਰ ਫੇਰ ਵੀ ਜਿਹੜਾ ਅਸੀਂ ਇਸ ਮੋਰਚੇ ਦੇ ਵਿੱਚ ਮੌਜੂਦ ਆਂਗੇ, ਤੁਹਾਨੂੰ ਕੱਲੀ ਕੱਲੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਦੱਸ ਦਈਏ ਕਿ ਤਕਰੀਬਨ ਰਾਤ 2 ਵਜੇ ਜਿਹੜੀ ਜਾਣਕਾਰੀ ਮਿਲੀ, 2 ਵਜੇ ਤੋਂ ਬਾਅਦ ਇਹ ਮੋਰਚਾ ਸੁੰਨਾ ਛੱਡਿਆ ਹੋਇਆ। ਨਾ ਇੱਥੇ ਕਿਸਾਨ ਮੌਜੂਦ ਸੀ ਰਾਤ 2 ਵਜੇ, ਨਾ ਹੀ ਕੋਈ ਪੁਲਿਸ ਅਧਿਕਾਰੀ ਮੌਜੂਦ ਸੀ। ਜਿਸ ਮਰਜ਼ੀ ਤਰੀਕੇ ਦੇ ਨਾਲ ਲੋਕ ਜਿਹੜੇ ਉਹ ਕਿਸਾਨਾਂ ਦਾ ਸਮਾਨ ਚੁੱਕ ਕੇ ਲੈ ਗਏ। ਇੱਥੋਂ ਤੱਕ ਕਿ ਬਹੁਤੇ ਕਿਸਾਨਾਂ ਨੇ ਵੀ ਕਿਹਾ ਕਿ ਉਹਨਾਂ ਦੇ ਜਿਹੜੇ ਸਪੀਕਰ ਸੀਗੇ ਜਾਂ ਹੋਰ ਸਮਾਨ ਸੀਗਾ ਉਹ ਟਰਾਲੀਆਂ ਦੇ ਵਿੱਚੋਂ ਗਾਇਬ ਨਜ਼ਰ ਆਇਆ। ਕਿਸਾਨਾਂ ਦੀਆਂ ਟਰਾਲੀਆਂ ਦੇ ਵਿੱਚੋਂ ਸਮਾਨ ਚੁੱਕਿਆ ਗਿਆ। ਸਾਹਮਣੇ ਪਹਿਲਾਂ ਤੁਸੀਂ ਤਸਵੀਰ ਦੇਖੋ, ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਦੀ ਮਦਦ ਕਰ ਰਹੇ ਨੇ ਉਹਨਾਂ ਦੀਵਾਰਾਂ ਨੂੰ ਖੋਲ੍ਹਣ ਦੇ ਲਈ। ਸੋ ਉਹੀ ਇਹ ਸਥਾਨ ਨੇ, ਟੈਂਟ ਨੇ ਜਿੱਥੇ ਕਦੇ ਲੰਗਰ ਲੱਗਦੇ ਸੀਗੇ। ਪੰਜਾਬ ਭਰ ਦੇ ਲੋਕ, ਚਾਹੇ ਮਹਾਂ ਪੰਚਾਇਤ ਹੁੰਦੀ ਜਾਂ ਫਿਰ ਆਮ ਆਉਂਦੇ ਜਾਂਦੇ border ਨੂੰ ਦੇਖਣ ਦੇ ਲਈ, ਜਾਂ ਫਿਰ ਰਾਹਗੀਰ ਇਸੇ ਰਸਤੇ ਦੇ ਵਿੱਚ ਦੀ ਕ੍ਰੋਸ ਕਰਦੇ ਹੁੰਦੇ ਸੀਗੇ। ਜੇ ਕਿਸੇ ਨੇ ਹਰਿਆਣੇ ਜਾਣਾ ਹੁੰਦਾ ਸੀਗਾ ਤਾਂ ਇਹ ਰਸਤਾ ਜਿਹੜਾ ਖੁੱਲ੍ਹਾ ਸੀਗਾ, ਇੱਥੋਂ ਦੀ ਜਾਂਦੇ ਸੀਗੇ। ਜੇ ਕੋਈ ਹੋਰ ਵੱਡੇ ਸਾਧਨ ਆਉਂਦੇ ਸੀ ਤਾਂ ਉਹ ਥੋੜ੍ਹਾ ਜਿਹਾ ਅੱਗੇ ਵਾਲੇ ਰਸਤੇ ਤੋਂ ਧਰਨੇ ਵਿੱਚ ਆ ਕੇ ਕ੍ਰੋਸ ਹੁੰਦੇ ਸੀ। ਸੋ ਇਹ ਤਸਵੀਰਾਂ ਨੇ Khanauri border ਦੀਆਂ। ਸਮਾਨ ਵੀ ਕਿਸਾਨਾਂ ਦਾ ਚੋਰੀ ਹੋਇਆ ਅਤੇ ਜਿਹੜਾ ਜਿਸ ਤਰੀਕੇ ਨਾਲ ਤੁਸੀਂ ਦੇਖ ਲਓ ਕਿ ਸਾਧਨ ਰਾਤ ਦੇ ਇਸ ਤਰੀਕੇ ਨਾਲ ਹੀ ਖੜ੍ਹੇ ਹੋਏ ਨੇ। ਇੱਕ ਵੀ ਮੁਲਾਜ਼ਮ ਜਿਹੜਾ ਜਿਸ ਨੂੰ ਜੇ ਲਾਉਣਾ ਸੀ ਤਾਂ ਪੰਜਾਬ ਪੁਲਿਸ ਨੇ ਕਿਹਾ ਸੀ ਕਿ 3000 ਮੁਲਾਜ਼ਮ ਖਨੌਰੀ ਦੇ ਵਿੱਚ ਡਿਊਟੀ ਦੇ ਉੱਤੇ ਮੌਜੂਦ ਹੈ, DIG ਸਾਹਿਬ ਦਾ ਖੁਦ ਦਾ ਬਿਆਨ ਸੀਗਾ। ਤਾਂ ਇੱਥੇ ਇੱਕ ਵੀ ਮੁਲਾਜ਼ਮ ਨਜ਼ਰ ਨਹੀਂ ਆਉਂਦਾ। ਲੋਕ ਨਜ਼ਦੀਕ ਦੇ ਜਾਂ ਫਿਰ ਜਿਸ ਤਰੀਕੇ ਨਾਲ ਕਹਿ ਦਈਏ ਸਾਫ਼ ਸਫਾਈ ਵਾਲੇ ਕੋਈ ਸ਼ਹਿਰਾਂ ਦੇ ਵਿੱਚੋਂ ਆ ਕੇ ਬਸਤੀਆਂ ਦੇ ਕੁਛ ਵੀ ਲੋਕ ਨੇ ਜਿਹੜੇ ਉਹ ਸਮਾਨ ਚੋਰੀ ਇੱਥੋਂ ਕਰ ਰਹੇ ਨੇ, ਕਿਸਾਨਾਂ ਦੀਆਂ ਟਰਾਲੀਆਂ ਦੇ ਵਿੱਚੋਂ ਸਮਾਨ ਚੋਰੀ ਕੀਤਾ ਜਾ ਰਿਹਾ। ਤਾਂ ਹੁਣ ਇਹਨਾਂ ਚੀਜ਼ਾਂ ਦਾ ਜ਼ਿੰਮੇਵਾਰ ਕਿਹਨੂੰ ਮੰਨਿਆ ਜਾਊਗਾ? ਤੁਸੀਂ ਜ਼ਿੰਮੇਦਾਰ ਇਸ ਨੂੰ ਕਿਹਨੂੰ ਠਹਿਰਾਓਗੇ? ਜਿਹੜਾ ਸਮਾਨ ਚੋਰੀ ਹੋ ਰਿਹਾ ਹੈਗਾ, ਜਿਹੜੇ ਸਾਧਨ ਖੜ੍ਹੇ ਨੇ, ਟਰਾਲੀਆਂ ਦੇ ਵਿੱਚੋਂ ਸਮਾਨ ਚੁੱਕਿਆ ਜਾ ਰਿਹਾ ਹੈਗਾ, ਉਹਦਾ ਜ਼ਿੰਮੇਵਾਰੀ ਕੌਣ ਲਊਗਾ? ਚਾਹੇ ਅੰਦੋਲਨ ਨੂੰ ਜਿਹੜਾ ਉਖਾੜਨ ਦਾ ਫੈਸਲਾ ਸਰਕਾਰ ਨੇ ਕਰ ਦਿੱਤਾ ਹੈਗਾ ਕਿ ਇੱਥੋਂ ਅੰਦੋਲਨ ਚੱਕਿਆ ਜਾਊਗਾ, ਤੇ ਪੰਜਾਬ ਦੇ ਵਿੱਚ ਪੰਜਾਬ ਦਾ ਖਾਸ ਕਰ ਵਪਾਰੀ ਵਰਗ ਨੂੰ ਇਹ ਸੁਵਿਧਾ ਜਿਹੜੀ ਖੁਸ਼ ਹੋਣ ਦੀ ਦਿੱਤੀ ਗਈ ਹੈ, ਪੰਜਾਬ ਦਾ ਵਪਾਰੀ ਵਰਗ ਖੁਸ਼ ਨਜ਼ਰ ਆ ਰਿਹਾ ਹੈਗਾ। ਇਸ ਤਰੀਕੇ ਨਾਲ ਜਿਹੜੀ ਕਾਰਵਾਈ ਜਿਹੜੀ ਉਹ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਹੈਗੀ। ਭਾਵੇਂ ਕਿ ਜਿਹੜਾ ਖਨੌਰੀ ਵਾਲੇ ਪਾਸੇ ਤੋਂ ਜੇ ਅਸੀਂ ਗੱਲ ਕਰੀਏ, ਉੱਧਰਲੇ ਪਾਸੇ ਤੋਂ ਸਵੇਰ ਤੋਂ ਹੀ ਜਿਹੜਾ ਕੰਮ ਸ਼ੁਰੂ ਕੀਤਾ ਹੋਇਆ ਹੈਗਾ ਅਧਿਕਾਰੀਆਂ ਨੇ ਮੋਰਚੇ ਨੂੰ ਚੁੱਕਣ ਦਾ, ਲਗਾਤਾਰ ਤੰਬੂ ਉਖਾੜੇ ਜਾ ਰਹੇ ਨੇਗੇ JCB ਮਸ਼ੀਨਾਂ ਦੇ ਨਾਲ, ਲਗਾਤਾਰ ਜਿਹੜੀ ਉਹ ਕਿਸਾਨਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ। ਸੋ ਇਹ ਤਸਵੀਰਾਂ ਦੁਬਾਰਾ ਫੇਰ ਤੁਹਾਨੂੰ ਦੱਸ ਦਈਏ ਕਿ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਇੱਕ ਵੀ ਕਿਸਾਨ ਇਸ ਜਗ੍ਹਾ ਦੇ ਉੱਪਰ ਮੌਜੂਦ ਨਹੀਂ। ਸਵੇਰ ਦਾ ਸਮਾਂ ਹੈਗਾ, ਕਾਰਵਾਈ ਖਨੌਰੀ ਵਾਲੇ ਪਾਸੇ ਤੋਂ ਜਿਹੜੀ ਉਹ ਚੱਲੀ ਹੋਈ ਹੈ, ਕਾਰਵਾਈ ਪ੍ਰਸ਼ਾਸਨ ਕਰ ਰਹੇਗਾ। ਇਹ ਤਸਵੀਰਾਂ ਜਿਹੜੀਆਂ ਸਾਹਮਣੇ ਨੇ, ਜਦੋਂ ਮੀਡੀਆ ਦੇ ਉੱਪਰ ਬੈਨ ਲੱਗਿਆ ਗਾ ਕਿ ਤੁਸੀਂ ਖਨੌਰੀ ਮੋਰਚੇ ਦੀ ਕੋਈ ਕਵਰੇਜ ਨਹੀਂ ਕਰ ਸਕਦੇ। ਸੋ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂਗੇ। ਸੋ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ punjabi ਨੂੰ, ਪੰਜਾਬ ਦੇ ਲੋਕਾਂ ਨੂੰ, ਦੇਸ਼ ਭਰ ਦੇ ਵਿੱਚ ਵਸਦੇ ਲੋਕਾਂ ਨੂੰ ਖਨੌਰੀ ਮੋਰਚੇ ਦੇ ਹਾਲਾਤ ਪਤਾ ਲੱਗ ਸਕਣ ਕਿ ਖਨੌਰੀ ਮੋਰਚੇ ਦੇ ਹਾਲਾਤ ਕੀ ਨੇ। ਇਦੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਸ਼ਾਮ ਤੱਕ ਜਿਹੜਾ ਇਹ ਰੋਡ ਕਲੀਅਰ ਕਰ ਦਿੱਤਾ ਜਾਊਗਾ, ਸਾਫ਼ ਕਰ ਦਿੱਤਾ ਜਾਊਗਾ, ਇੱਕ ਰਸਤਾ ਜਿਹੜਾ ਆਉਣ ਜਾਣ ਦੇ ਲਈ ਖੋਲ੍ਹਿਆ ਜਾ ਸਕਦਾ ਹੈਗਾ। ਸੋ ਪੰਜਾਬ haryana ਸਰਕਾਰ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਜਿਹੜਾ ਐਕਸ਼ਨ ਇਹ ਸ਼ੁਰੂ ਕੀਤਾ ਗਿਆ, ਵੱਡੇ ਪੱਧਰ ਦੇ ਉੱਪਰ ਇਹ ਐਕਸ਼ਨ ਕਿਸਾਨਾਂ ਦੇ ਉੱਪਰ ਹੋਇਆ ਹੈਗਾ। ਇਸ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਉੱਪਰ ਇਹ ਐਕਸ਼ਨ ਹੋਇਆ, ਤਾਂ ਹੁਣ ਜਿਹੜੇ ਮੋਰਚੇ ਖਨੌਰੀ ਸ਼ੰਭੂ ਦੇ ਉੱਪਰ ਲੱਗੇ ਹੋਏ ਸੀ ਉਹਨਾਂ ਦੇ ਉੱਪਰ ਇਹ ਐਕਸ਼ਨ ਹੋਇਆ। ਕਿਤੇ ਨਾ ਕਿਤੇ ਕਿਸਾਨਾਂ ਨੂੰ ਸੋਚਣ ਤੇ ਵਿਚਾਰਨ ਦੇ ਲਈ ਇਹ ਪੰਜਾਬ ਸਰਕਾਰ ਦਾ ਐਕਸ਼ਨ ਮਜਬੂਰ ਕਰੂਗਾ ਕਿ ਅੱਗੇ ਦੀ ਨੀਤੀ ਕਿਸਾਨ ਕੀ ਬਣਾਉਣ, ਜਾਂ ਫਿਰ ਪੰਜਾਬ ਦੇ ਵਿੱਚੋਂ kisan union ਦਾ ਬਿਲਕੁਲ ਸਫਾਇਆ ਜਿਹੜਾ ਉਹ ਸਰਕਾਰ ਕਰ ਦੇਵੇਗੀ। ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।